ਦਰਸ਼ਕ ਵੀਰੋ, ਸਵਾਗਤ ਆ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਨੂੰ ਦਿਖਾ ਰਹੇ ਹਾਂ ਰੌਂਤਾ ਜੂਸ ਬਾਰ, ਬਾਈ ਕਰਮਜੀਤ ਸਿੰਘ। ਉਹਨਾਂ ਨੇ ਗੰਨੇ ਦੇ ਜੂਸ ਦਾ ਬਹੁਤ ਹੀ ਵਧੀਆ ਸੈਟਅਪ ਲਗਾਇਆ, ਸਾਫ ਸੁਥਰਾ। ਸੋ ਛੋਟੀ ਜੀ ਚਾਰਜ ਵਾਲੀ ਮਸ਼ੀਨ ਹੈ ਅਤੇ ਨਾਲ ਬਰਫ਼ ਵਾਸਤੇ ਤੇ ਬਰਫ਼ ਵਾਲੀ ਪੇਟੀ ਅਤੇ ਗੰਨੇ ਸਾਫ ਸੁਥਰੇ ਹਨ। ਸੋ ਇਹ ਕਿਸ ਤਰ੍ਹਾਂ ਚੱਲਦਾ ਹੈ ਅਤੇ ਬਾਈ ਦਾ ਕਾਰੋਬਾਰ ਕਿਸ ਤਰ੍ਹਾਂ ਦਾ ਹੈ, ਆਓ ਤੁਹਾਨੂੰ ਬਾਈ ਨਾਲ ਮਿਲਾਉਣੇ ਹਾਂ ਅਤੇ ਬਾਈ ਨਾਲ ਗੱਲਾਂ ਬਾਤਾਂ ਕਰਦੇ ਹਾਂ ਕਿ ਬਾਈ ਦਾ ਕੰਮ ਕਿਸ ਤਰ੍ਹਾਂ ਚੱਲਦਾ ਹੈ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਕਰਮਜੀਤ ਸਿੰਘ ਹੈ ਜੀ, ਪਿੰਡ ਮੇਰਾ ਰੌਂਤਾ।
ਅੱਛਾ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਚੁਰਾਸੀ ਦੋ ਪਝੱਤਰ ਚੁਹੱਤਰ ਸੱਤ ਚੁਹੱਤਰ।
ਹਾਂ, ਦੁਬਾਰਾ ਫੇਰ ਬੋਲੋ ਜੀ ਮੋਬਾਈਲ ਨੰਬਰ।
ਚੁਰਾਸੀ ਦੋ ਪਝੱਤਰ ਚੁਹੱਤਰ ਸੱਤ ਚੁਹੱਤਰ।
ਅੱਛਾ ਜੀ, ਤੇ ਕੰਮਕਾਰ ਵਧੀਆ ਚੱਲਦਾ ਜੀ?
ਹਾਂਜੀ। ਕੰਮ ਕਾਰ ਵਧੀਆ, ਟਾਈਮ ਪਾਸ ਹੋਈ ਜਾਂਦਾ ਜੀ।
ਅੱਛਾ, ਇਹ ਆਪਣਾ ਕੰਮ ਆ ਜੀ? ਹੈਂ?
ਹਾਂਜੀ, ਆਪਣਾ ਆਪ ਦਾ ਕੰਮ ਹੈ ਜੀ।
ਅੱਛਾ, ਇਹ ਕਿਸੇ ਦੇ ਅਧੀਨ ਹੋਣ ਹੋਣ ਦੀ ਬਜਾਏ ਤੁਸੀਂ ਆਪਣਾ ਕੰਮ ਹੀ ਕਿਉਂ ਚੁਣਿਆ ਵੀ ਮੰਨ ਲਓ ਵੀ?
ਆਪਣੇ ਕੰਮ ਦੀ ਸਰਦਾਰੀ ਹੈ ਜੀ, ਜਦੋਂ ਦਿਲ ਕਰੇ ਬੰਦਾ ਕਰ ਸਕਦਾ।
ਅੱਛਾ। ਹਾਂਜੀ ਹਾਂਜੀ।
ਕੋਈ ਵੀ ਘਰ ਦਾ ਕੰਮ ਕਾਰ ਆ, ਲੇਟ ਵੀ ਆ ਸਕਦਾ। ਜੇ ਆਪਾਂ ਕਿਸੇ ਦੇ ਅਧੀਨ ਕੰਮ ਰਹਿ ਕੇ ਕਰਦੇ ਆ ਤਾਂ ਆਪਾਂ ਨੂੰ ਟਾਈਮ ਟੂ ਟਾਈਮ ਉਹਨਾਂ ਨੂੰ ਜਿੰਨਾ ਟਾਈਮ ਆਪਣਾ ਫਿਕਸ ਆ ਉਹਨਾਂ ਕੋਲ ਜਾਣਾ ਪੈਂਦਾ ਹੈਗਾ।
ਠੀਕ ਹੈ। ਹਾਂਜੀ
ਆਪਦੇ ਕੰਮ ਦਾ ਇਹੀ ਫਾਇਦਾ ਵੀ ਜਦੋਂ ਤੁਹਾਡਾ ਦਿਲ ਕਰਦਾ ਉਦੋਂ ਤੁਸੀਂ ਕਰ ਸਕਦੇ ਆ, ਜਦੋਂ ਤੁਹਾਡਾ ਮਨ ਕਰਦਾ ਘਰੇ ਜਾ ਸਕਦੇ ਆ।
ਹਾਂਜੀ, ਇਹਦਾ ਬਾਬੇ ਨਾਨਕ ਦਾ ਵੀ ਵਚਨ ਆ ਨਾ ਜੀ, ਉੱਤਮ ਖੇਤੀ ਮੱਧਮ ਵਪਾਰ ਤੇ ਨਖਿੱਧ ਚਾਕਰੀ। ਮਤਲਬ ਜਿਹੜਾ ਕਿਸੇ ਦੇ ਅਧੀਨ ਕੰਮ ਆ, ਇਹ ਬਹੁਤ ਔਖਾ, ਆਪਦਾ ਕੰਮ ਵਧੀਆ ਗੱਲ ਆ।
ਹਾਂਜੀ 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 ਬਿਲਕੁਲ।
ਤੇ ਬਾਈ ਆਪਾਂ ਦਿਖਾਵਾਂਗੇ ਵੀ ਕਿਸ ਤਰ੍ਹਾਂ ਆਪਣਾ ਚੱਲਦੀ ਆ ਮਸ਼ੀਨ।
ਹਾਂਜੀ ਹਾਂਜੀ, ਜ਼ਰੂਰ ਜੀ।
ਹਾਂ, ਚਲਾ ਕੇ ਦਿਖਾਓ ਜੀ। ਹਾਂਜੀ, ਦੇਖੋ ਇਹ ਬੈਟਰੀ ਤੇ ਚੱਲਦੀ ਆ ਮਸ਼ੀਨ।
ਹਾਂਜੀ ਹਾਂਜੀ, ਬੈਟਰੀ ਤੇ।
ਹਾਂ, ਬਾਈ ਕਹਿੰਦਾ ਜੀ ਸੱਤ ਅੱਠ ਘੰਟੇ ਵਧੀਆ ਇਹ ਜੂਸ ਕੱਢ ਦਿੰਦੀ ਆ ਗੰਨੇ ਦਾ, ਯਾਨੀ ਕਿ ਰਾਤ ਨੂੰ ਜੋ ਚਾਰਜ ਕਰਦੇ ਆ ਤਾਂ ਸਾਰਾ ਦਿਨ ਇਹ ਬਾਈ ਜੀ ਕਹਿੰਦੇ ਵੀ ਮਸ਼ੀਨ ਚੱਲੀ ਜਾਂਦੀ ਆ, ਆਪਣਾ ਗੰਨੇ ਦਾ ਜੂਸ ਕੱਢਣ ਵਾਸਤੇ ਕੋਈ ਦਿੱਕਤ ਨਹੀਂ ਆਉਂਦੀ। ਦੇਖੋ ਬਹੁਤ ਹੀ ਵਧੀਆ ਤੇ ਸੌਖੇ ਤਰੀਕੇ ਨਾਲ, ਕੋਈ ਪ੍ਰਦੂਸ਼ਣ ਨਹੀਂ, ਕੋਈ ਖਰਚਾ ਨਹੀਂਗਾ, ਚੱਲ ਰਹੀ ਛੋਟੀ ਜਿਹੀ ਕਲਾੜੀ। ਹਾਂ, ਪੁਰਾਣੀਆਂ ਘਲਾੜੀਆਂ ਜੋ ਕਿ ਬੜੀ ਮਿਹਨਤ ਕਰਨੀ ਪੈਂਦੀ ਸੀ ਗੰਨੇ ਦਾ ਜੂਸ ਕੱਢਣ ਵਾਸਤੇ, ਵੇਖੋ ਨਵੀਂ ਤਕਨੀਕ।
ਜੂਸ ਬਣ ਕੇ ਤਿਆਰ ਆਪਾਂ।
ਅੱਛਾ, ਹੋ ਗਿਆ ਹੋ ਗਿਆ ਤਿਆਰ ਬਾਈ ਜੂਸ?
ਹਾਂਜੀ ਹਾਂਜੀ, ਲਓ।
ਇਹ ਕਲਾੜੀ ਜੀ ਕਿੰਨੇ ਕੁ ਦੀ ਆ ਗਈ ਅੰਦਾਜ਼ਾ ਜੀ ਰੇਟ ਇਹਦਾ?
ਇਹ ਵੀਰ ਆਪਾਂ ਨੂੰ ਪਚਵੰਜਾ ਹਜ਼ਾਰ ਦੀ ਪਈ ਹੈ ਜੀ।
ਤੇ ਬਾਕੀ ਮੋਟਰਸਾਈਕਲ ਹੋ ਗਿਆ ਜੀ ਸਾਧਨ?
ਹਾਂਜੀ, ਮੋਟਰਸਾਈਕਲ ਹੋਊਗਾ, ਛੱਬੀ ਹਜ਼ਾਰ ਰੁਪਏ ਆਪਣਾ ਰੇੜੀ ਤੇ ਲੱਗ ਗਿਆ ਸੀਗਾ, ਬਿਨਾਂ ਛਤਰੀ ਤੋਂ, ਕੱਲੀ ਰੇੜੀ ਰੇੜੀ ਤੇ।
ਯਾਨੀ ਕਿ ਲੱਖ ਕੁ ਰੁਪਏ ਚ ਕਾਰੋਬਾਰ
ਹਾਂਜੀ, ਸਵਾ ਕੁ ਲੱਖ ਰੁਪਏ ਦੇ ਕਰੀਬ ਖਰਚਾ ਆ ਗਿਆ ਸੀ ਸਾਰਾ ਮਟੀਰੀਅਲ ਵਿਦ ਪਾ ਕੇ।
ਹਾਂ ਜੇ ਕੋਈ- ਹਾਂਜੀ ਹਾਂਜੀ ਯਾਨੀ ਕਿ ਸਵਾ ਡੇਢ ਲੱਖ ਰੁਪਏ ਚ ਵਧੀਆ ਕਾਰੋਬਾਰ ਜੇ ਕੋਈ ਵੀਰ ਚਲਾਉਣਾ
ਹਾਂਜੀ। ਹਾਂਜੀ ਹਾਂਜੀ ਪੂਰਾ ਵਧੀਆ ਕਾਰੋਬਾਰ ਚੱਲਦਾ ਜੀ, ਕਿਸੇ ਦੇ ਅਧੀਨ ਰਹਿਣ ਨਾਲੋਂ ਤਾਂ ਵੀ ਆਪਣਾ ਆਪਦਾ ਠੀਕ ਆ।
ਹਾਂਜੀ, ਹਾਂਜੀ ਹਾਂਜੀ ਬਹੁਤ ਬਹੁਤ ਧੰਨਵਾਦ ਬਾਈ ਜੀ।
ਠੀਕ ਹੈ ਜੀ, ਤੁਹਾਡਾ ਜੀ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਆ ਕੇ ਮਾਨ ਬਖਸ਼ਿਆ।
ਹਾਂਜੀ।
ਧੰਨਵਾਦ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।